ਲੋਕ ਸਭਾ ਬਠਿੰਡਾ ਦੇ ਵਿੱਚ ਹਾਂ, ਜਿੱਥੇ ਤਮਾਮ ਅ, ਜੱਦੀ ਪਿੰਡ ਪਥਰਾਲਾ ਦੇ ਵਿੱਚ, ਬਠਿੰਡਾ ਦਿਹਾਤੀ ਦਾ ਪਿੰਡ ਹੈ, ਤਾਂ ਉੱਥੇ ਹੀ ਜੀਤ ਮਹਿੰਦਰ ਸਿੰਘ ਆਪਦੇ ਜੱਦੀ ਪਿੰਡ ਦੇ ਵਿੱਚ ਜਿਹੜਾ ਉਹਨਾਂ ਦਾ ਕਾਫਲਾ ਹੈ ਉਹ ਵੋਟ ਪੋਲ ਕਰਨ ਲਈ ਪਹੁੰਚ ਚੁੱਕਿਆ ਹੈ। ਤਾਂ ਤਮਾਮ ਤਸਵੀਰਾਂ ਸਾਂਝਾ ਕਰ ਦਿੰਦੇ ਹਾਂ ਵੋਟ ਪੋਲ ਕਰਨ ਦੀਆਂ, ਜਿੱਥੇ ਜੱਦੀ ਪਿੰਡ ਦੇ ਵਿੱਚ ਜੀਤ ਮਹਿੰਦਰ ਸਿੰਘ ਸਿੱਧੂ ਜਿਹੜੇ ਆਪਦੇ ਪਰਿਵਾਰ ਸਮੇਤ ਆਪਦਾ ਬੇਟਾ ਗੁਰਬਾਜ ਅਤੇ ਉਹਨਾਂ ਦੇ ਫੈਮਿਲੀ, ਉਹਨਾਂ ਦੇ ਵਾਈਫ ਅਤੇ ਉਹਨਾਂ ਦੇ ਬੇਟੀਆਂ ਦੇ ਨਾਲ ਇੱਥੇ ਪਹੁੰਚੇ ਨੇ। ਤਾਂ ਤਮਾਮ ਜਿਹੜੇ ਜੀਤ ਮਹਿੰਦਰ ਸਿੰਘ ਉਹਨਾਂ ਦਾ ਅੱਗੇ ਜਿਹੜਾ ਕਾਫਲਾ ਉਹਨਾਂ ਦੇ ਬੇਟੀ ਗੁਰਬਾਜ ਦਾ ਹੈ, ਤਾਂ ਉਹਨਾਂ ਨਾਲ ਨਾਲ ਜਿਹੜੇ ਜੀਤ ਮਹਿੰਦਰ ਸਿੰਘ ਕੈਂਡੀਡੇਟ ਨੇ, ਤਾਂ ਤਮਾਮ ਕਾਫਲਾ ਜਿਹੜਾ ਉਹਨਾਂ ਦਾ ਪਹੁੰਚ ਚੁੱਕਿਆ, ਤਾਂ ਆਪਦੀ ਵੋਟ ਪੋਲ ਕਰਨ ਲਈ ਇੱਥੇ ਪਹੁੰਚੇ ਨੇ, ਆਪਦੇ ਜੱਦੀ ਪਿੰਡ ਪਥਰਾਲਾ ਦੇ ਵਿੱਚ ਪਹੁੰਚੇ ਨੇ। ਤਮਾਮ ਤਸਵੀਰਾਂ ਨੇ ਜਿਹੜੀਆਂ ਕਾਫਲੇ ਦੀਆਂ, ਤਾਂ ਉਹ ਆਪਦੇ ਜੱਦੀ ਪਿੰਡ ਦੇ ਵਿੱਚ ਹੁਣ ਵੋਟ ਪੋਲ ਕਰਨ ਲਈ। ਤਾਂ ਇਸ ਤੋਂ ਬਾਅਦ
ਬਹੁਤ ਅੱਛਾ।
ਤੇ ਸਰ, ਰਾਤ ਕੁਝ ਵਿਰੋਧੀ ਧਿਰ ਵਿਰੋਧੀ ਲਗਾਏ ਸੀ ਲਗਾਤਾਰ ਸਿੱਧੂ ਸਾਹਿਬ ਨੂੰ ਪਥਰਾਲਾ ਦੇ ਵਸਨੀਕ ਨੇ, ਤਾਂ ਵਿਰੋਧ ਪ੍ਰਚਾਰ ਕੀਤਾ ਸੀ, ਤਾਂ
ਅੱਛਾ, ਆ ਦੇਖੋ, ਵਸਨੀਕ ਵੀ ਹੈਗਾ, ਵੋਟਰ ਵੀ ਹੈਗਾ। ਸੋ ਇਹ ਤਾਂ ਦੇ ਜਿਹੜੇ ਵਿਰੋਧੀ ਨੇ, ਇਹਨਾਂ ਨੇ ਤਾਂ ਪ੍ਰਚਾਰ ਕਰਨਾ ਹੀ ਹੈ ਕਿਉਂਕਿ ਬਖਲਾਵਟ ਚ ਨੇ। ਸੋ ਮੈਨੂੰ ਖੁਸ਼ੀ ਹੋਈ ਹੈ ਕਿ ਅੱਜ ਮੈਂ ਆਪਦੀ ਵੋਟ ਪਾ ਕੇ ਆਇਆ ਆਪਦੇ ਆਪਦੇ ਪਿੰਡ ਪਥਰਾਲੇ ਦੇ ਵਿੱਚ ਸਮੁੱਚੇ ਪਰਿਵਾਰ ਦੇ ਨਾਲ। ਸੋ ਗੁਰੂ ਮਹਾਰਾਜ ਕਿਰਪਾ ਕਰੂਗੀ ਤੇ ਗੁਰੂ ਅਹ ਗੁਰੂ ਮਹਾਰਾਜ ਕਿਰਪਾ ਕਰਨਗੇ ਕਿ ਅੱਜ ਸਾਨੂੰ ਵੱਡੀ ਗਿਣਤੀ ਵਿੱਚ ਵੋਟਾਂ ਪੈ ਕੇ ਸਾਨੂੰ ਕਾਮਯਾਬੀ ਮਿਲੂਗੀ ਤੇ ਲੋਕਾਂ ਦਾ ਬਹੁਤ ਪਿਆਰ ਮਿਲਿਆ, ਬਹੁਤ ਪਿਆਰ ਮਿਲਿਆ, ਬੜਾ ਲੋਕਾਂ ਨੇ ਸਾਥ ਦਿੱਤਾ ਹੈ ਤੇ ਮੈਨੂੰ ਉਮੀਦ ਹੈ ਕਿ ਅਸੀਂ ਇਹ ਸੀਟ ਚਾਰ ਤਰੀਕ ਨੂੰ ਜਦੋਂ ਨਤੀਜਾ ਆਊਗਾ, ਅਸੀਂ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਵਾਂਗੇ।
ਸਰ, ਰਾਤ
ਮੈਨੂੰ ਇਹੀ ਲੱਗ ਰਿਹਾ ਜਿਹੜਾ ਵੋਟਰ ਨਿਕਲ ਕੇ ਜੋਸ਼ ਨਾਲ ਬਾਹਰ ਵੋਟ ਪਾ ਰਿਹਾ ਹੈ, ਉਹ ਸਾਡੀ ਹੀ ਵੋਟ ਜਿਹੜੀ ਬਾਹਰ ਨਿਕਲ ਕੇ ਵੋਟ ਪੈ ਰਹੀ ਹੈ ਤੇ ਵੱਡੀ ਗਿਣਤੀ 'ਚ ਸਾਨੂੰ ਵੋਟ ਪੈ ਰਹੀ ਹੈ। ਬਿਲਕੁਲ, ਇਹਨਾਂ ਨੇ ਪਿਛਲੇ ਪੰਤਾਲੀ ਦਿਨ ਜਿਹੜੀ ਮਿਹਨਤ ਕੀਤੀ ਹੈ ਮੇਰੇ ਵਰਕਰ ਸਾਹਿਬਾਨ ਨੇ, ਮੇਰੇ ਸਮੁੱਚੇ ਪਰਿਵਾਰ ਨੇ, ਕਾਂਗਰਸ ਦੇ ਵਰਕਰ ਤੇ ਲੀਡਰ ਸਾਹਿਬਾਨ ਨੇ, ਉਹਦਾ ਹੀ ਅੱਜ ਨਤੀਜਾ ਹੈ ਕਿ ਅਸੀਂ ਅੱਛੀ ਪੋਜੀਸ਼ਨ 'ਚ ਖੜੇ ਹਾਂ। ਦੇਖੋ ਜੀ, ਇਹਨਾਂ ਨੇ ਤਾਂ ਕੋਈ ਕੰਮ ਕੋਈ ਕੀਤਾ ਨਹੀਂ। ਅਖੀਰ 'ਚ ਹੁਣ ਇਹਨਾਂ ਨੂੰ ਇਹੋ ਜਿਹੀ ਗੱਲ ਗੱਲਾਂ ਯਾਦ ਆ ਗਈਆਂ ਤੇ ਬਾਪੂ ਬਾਦਲ ਤਾਂ ਉਦੋਂ ਨਾ ਯਾਦ ਆਇਆ ਜਦੋਂ ਪਿਛਲੇ ਕਿੰਨਾ ਸਮਾਂ ਨਿਕਲ ਗਿਆ ਸੀਗਾ। ਸੋ ਹੁਣ ਇਲੈਕਸ਼ਨਾਂ ਵੇਲੇ ਤਾਂ ਇਹ ਕਰਦੇ ਹੀ ਹੁੰਦੇ ਆ ਜਾਂ ਕੁਛ, ਪਰ ਇਹਦਾ ਕੀ ਅਸਰ ਹੈ?
ਸਰ, ਕੱਲ੍ਹ ਇੱਕ ਪਾਰਟੀ ਲਗਾਤਾਰ
ਉਹ ਵੀ ਵਿਰੋਧੀਆਂ ਨੇ ਮੇਰੀ ਆਵਾਜ਼ ਚ ਬਣਾ ਕੇ ਕਿਸੇ ਨੇ ਗਲਤ ਕੱਢੀ ਹੈ, ਲੋਕੀ ਸਮਝ ਗਏ ਤੇ ਅਸੀਂ ਆਲਰੇਡੀ ਲਿਖਤਾ ਹੈਗਾ ਕਿ ਇਸ ਤੇ ਪਰਚਾ ਹੋਣਾ ਚਾਹੀਦਾ ਤੇ ਇਲੈਕਸ਼ਨ ਕਮਿਸ਼ਨ ਨੂੰ ਲਿਖਤਾ ਕਿ ਕਾਰਵਾਈ ਹੋਣੀ ਚਾਹੀਦੀ। ਉਹ ਸਾਰਿਆਂ ਦੀ ਹੈ, ਇੱਕੋ ਵਿਧੀ ਆਵਾਜ਼ ਹੈ, ਸੋ ਇਸ ਕਰਕੇ ਪਤਾ ਹੀ ਹੈ ਕਿ ਮਾਫ।